ਹਾਂਜੀ ਗਾਇਜ਼, ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਪ੍ਰਿਆਂਸ਼ੂ ਹੈ ਨਹੀਂ ਦੁਕਾਨੇ ਤੇ ਮੈਂ ਅੱਜ ਸੀਗਾ ਇਕੱਲਾ, ਤੇ ਕਹਿੰਦਾ ਸੀ ਮੈਨੂੰ ਆਉਣਾ ਆ ਦੁਕਾਨ ਤੇ, ਬਟ ਹੱਲੇ ਤੱਕ ਦੁਕਾਨ 'ਚ ਉਹ ਆਇਆ ਨਹੀਂ ਹੈਗਾ, ਵੜਿਆ ਨਹੀਂ ਹੈਗਾ। ਤੇ ਇਹ ਨਹੀਂ ਪਤਾ ਕਿਤੇ ਗਿਆ ਆ ਜਾਂ ਨਹੀਂ। ਕਹਿੰਦਾ ਸੀਗਾ ਵੀ ਭਾਜੀ ਮੈਂ ਆਉਂਗਾ ਜ਼ਰੂਰ। ਬਾਕੀ ਦੇਖਦੇ ਹਾਂ ਆਪਾਂ ਆਉਂਦਾ ਕਿ ਨਹੀਂ ਆਉਂਦਾ ਹੱਲੇ। ਤੇ ਸਾਡੀ ਨੂੰ ਜੁੜੇ ਰਹੋ ਵਲੋਗ ਵੇਖਣ ਲਈ ਜੀ। ਹਾਂਜੀ ਗਾਇਜ਼ ਹੁਣ ਹਾਂਜੀ ਗਾਇਜ਼ ਹੁਣ ਆਪਾਂ ਜਾਵਾਂਗੇ ਚਾਰਜਰ ਦੀ ਲੀਡ ਲੈਣ ਆਰ ਕੇ ਵਾਲਿਆਂ ਦੇ, ਮੈਂ ਤੇ ਪ੍ਰਿਆਂਸ਼ੂ।
ਤੋਂ ਆਏ ਹਾਂ ਲੀਡ ਲੈਣ, ਭਾਈ ਨੇ ਨਵਾਂ ਲੀਡ ਕੱਢ ਕੇ ਦਿੱਤਾ ਵਾ। ਬਾਕੀ ਦਾ ਵਲੋਗ ਆਪਾਂ ਦੁਕਾਨ ਤੇ ਜਾ ਕੇ ਦਿਖਾਉਂਦੇ ਲੀਡ ਵਾਲੀ। ਜੀ ਮਿੱਤਰੋ, ਹੁਣ ਆਪਾਂ ਲੈ ਆਏ ਲੀਡ, ਭਾਈ ਨੇ ਗਰੰਟੀ ਵੀ ਦੇ ਦਿੱਤੀ ਸਾਨੂੰ ਤਿੰਨ ਮਹੀਨਿਆਂ ਦੀ। ਤੇ ਲੋ ਜੀ, ਫੜਾ ਫੜਾ ਫੜਾ, ਲੱਗ ਗਿਆ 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 ਲੱਗ ਗਿਆ, ਨਹੀਂ ਲੱਗਾ ਨਹੀਂ ਲੱਗਾ ਲੱਗਾ ਨਹੀਂ ਲੱਗਾ ਨਹੀਂ ਲੱਗਾ ਨਹੀਂ।
ਆਹ ਦੇਖੋ, ਮੈਨੂੰ ਲੱਭ ਗਈ ਹੁਣ ਨੈਲ ਕਟਿੰਗ ਕਰਨ ਵਾਲੀ, ਤੇ ਆਪਾਂ ਹੁਣ ਨੈਲ ਕਟਿੰਗ ਕਰਾਂਗੇ। ਹਾਂਜੀ ਗਾਇਜ਼, ਆਪਾਂ ਸੀਗੇ ਹੁਣ ਵਿਹਲੇ ਬੈਠੇ ਤੇ ਮੈਂ ਕਿਹਾ ਚਲੋ ਆਪਾਂ ਹੁਣ ਆਪਣੇ ਨੈਲ ਕਟਿੰਗ ਕਰ ਲਈਏ, ਫ੍ਰੀ ਬੈਠੇ ਸੀਗੇ। ਹਾਂਜੀ ਗਾਇਜ਼, ਹੁਣ ਆਪਾਂ ਚੱਲੇ ਆਂ ਪ੍ਰਿਆਂਸ਼ੂ ਦੇ ਘਰੇ ਚਾਰਜਰ ਲੈਣ। ਡਾਕਟਰ ਰਹਿ ਗਿਆ ਸੀ ਘਰੇ ਉਹਨਾਂ ਦੇ। ਲੋ ਜੀ, ਪ੍ਰਿਆਂਸ਼ੂ ਦੇ ਘਰ ਵੱਲ ਨੂੰ ਕੱਟ ਲਿਆ ਆਪਾਂ ਮੋੜ। ਇਹ ਜਾਂਦੀ ਪ੍ਰਿਆਂਸ਼ੂ ਦੇ ਘਰ ਨੂੰ ਗਲੀ। ਪ੍ਰਿਆਂਸ਼ੂ ਦਾ ਘਰ ਆ ਗਿਆ, ਗੇਟ ਲੱਗਾ। ਲੋ ਜੀ ਗਾਇਜ਼, ਆਪਾਂ ਲੈ ਲਿਆ ਡਾਕਟਰ, ਹੁਣ ਆਪਾਂ ਚੱਲੇ ਫਿਰ। ਗਾਇਜ਼, ਪ੍ਰਿਆਂਸ਼ੂ ਦਾ ਘਰ ਚੈੱਕ ਕਰੋ, ਬਹੁਤ ਵੱਡਾ ਘਰ ਆ ਪ੍ਰਿਆਂਸ਼ੂ ਦਾ। ਜਾਵਾਂਗੇ ਦੁੱਧ ਲੈਣ ਮੋਹਨ ਸਵੀਟ ਸ਼ਾਪ ਤੇ। ਗਾਇਜ਼, ਆਪਣਾ ਮੋਟਰਸਾਈਕਲ ਬੰਦ ਹੋ ਜਾਂਦਾ ਮਿੰਟ ਕੁ ਬਾਅਦ, ਤਾਰ ਜੁੜਨ ਦੇ ਹੀ ਹੋਈ ਲੱਗਦਾ। ਮਾਹੌਲ ਚੈੱਕ ਚੈੱਕ ਕਰੋ। ਗਾਇਜ਼, ਆਪਾਂ ਹੈਗੇ ਪਹੁੰਚ ਗਏ। ਲੋ ਜੀ, ਚਾਵਲਾ ਸਵੀਟ ਸ਼ਾਪ, ਸੱਚ ਭੁੱਲ ਗਏ ਆਪਾਂ। ਬਰਫੀ ਦੇਖੋ ਕਿੰਨੇ ਤਰ੍ਹਾਂ ਦੀ ਬਰਫੀ ਪਈ ਆ। ਆਹ ਦਿਖਾ ਮਾੜੀ ਜਿਹੀ। ਕੁਝ ਖਾਣ ਨੂੰ ਲਵਾਂਗੇ, ਬਿਸਕੁਟ ਜਾਂ ਭੁਜੀਆ। ਰਸਗੁੱਲੇ, ਮੱਠੀਆਂ ਮੁੱਠੀਆਂ ਸਭ ਕੁਝ ਵਿੱਚ ਹੀ ਆ।
ਇਹ ਕਿਹੜੇ ਆ? ਨਹੀਂ, ਉਹ ਦੂਜੇ ਯਾਰ, ਉਹ ਸਾਹਮਣੇ ਵਾਲੇ ਦੇ ਦੇ, ਨਾਈਟ ਉਹੀ ਵਾਲੇ ਜਿਹੜੇ ਤੈਨੂੰ ਕਿਹਾ, ਪੱਚੀ ਆ ਜਿਹੜਾ, ਇਹੀ ਦੇ ਦੇ।
ਨਸ਼ਤਾ।
ਬਿਸਕੁਟ ਲੈ ਲਏ ਜੀ ਆਪਾਂ ਹੁਣ।
ਹਲੋ।
ਲਓ ਜੀ, ਦੁੱਧ ਲੈ ਲਿਆ, ਬਿਸਕੁਟ ਵੀ ਲੈ ਲਏ, ਆਪਾਂ ਹੁਣ ਚੱਲੇ। ਉਹ ਆਪਣੀ ਬਾਈਕ ਖੜੀ ਜੀ। ਗਾਇਸ, ਹੁਣ ਆਪਾਂ ਚੱਲੇ ਸ਼ਾਪ ਤੇ। ਤਖਤ ਲਿਖੇ ਹੀ ਰਹਿ ਜਾਂਦੇ। ਪਹੁੰਚ ਗਏ ਸ਼ਾਪ ਤੇ। ਮੇਰਾ ਭਰਾ ਨਹੀਂ ਫੇ ਤੱਕ ਨਹੀਂ, ਇੱਕ ਵਾਰੀ ਦੱਸ ਦੇ ਮੈਨੂੰ ਮਾੜਾ ਜਿਹਾ ਇੱਧਰੋਂ ਕਰਕੇ। ਮੈਂ ਨਾ ਕਹਾਂ ਕਾਹਤੋਂ ਨਹੀਂ ਉੱਠਦਾ। ਹੁਣ ਲੱਗੀ ਸਮਝ ਮੈਨੂੰ, ਲੁਕਾਉਂਦਾ ਆ ਹੁਣ ਕਾਕਾ ਮੈਨੂੰ। ਇਸ ਵੀਡੀਓ ਸਾਡੇ ਬਲੌਗ ਸਾਡੇ ਨਾਲ ਜੁੜੇ ਰਹੋ, ਐਂਡ ਤੱਕ ਜਰੂਰ ਦੇਖਿਓ। ਲੋ ਜੀ ਗਾਇਸ, ਹੁਣ ਆਪਾਂ ਪੀਂਦੇ ਹੋ ਚਾਹ ਤੇ ਪ੍ਰਿਯਾਂਸ਼ੂ ਵੀ ਚਾਹ ਪੀਂਦੇ ਆ, ਤੁਹਾਡੇ ਸਾਹਮਣੇ ਹੀ ਆ। ਹਾਂਜੀ ਗਾਇਸ, ਹੁਣ ਆਪਾਂ ਲੱਗੇ ਆ ਸਮਾਨ ਸਮੂਨ ਚੱਕਣ ਤੇ ਆਪਾਂ ਲੱਗੇ ਆ ਸ਼ਾਪ ਵਧਾਉਣ ਲੱਗੇ ਆ। ਤੇ ਆਪਣੇ ਚੈਨਲ ਹੈਗਾ ਪੀ ਬੀ ਜ਼ੀਰੋ ਅੱਠ ਡੇਲੀ ਬਲੌਗ, ਠੀਕ ਹੈ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਜਿਹਨਾਂ ਭਰਾਵਾਂ ਨੇ ਨਹੀਂ ਕੀਤਾ, ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਠੀਕ ਹੈ ਜੀ। ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ ਆਪਣਾ ਤੇ ਇੰਸਟਾ ਆਪਣੀ ਆਈਡੀ ਹੈਗੀ ਆ ਬਲੌਗ ਫੋਰ ਸ਼ੌਂਕੀ, ਠੀਕ ਹੈ ਜੀ। ਇੱਥੇ ਡੇਲੀ ਬਲੌਗ ਦੀ ਅਪਡੇਟ ਆਪਣੀ ਚੱਲ ਚੜ੍ਹਦੀ ਆ, ਠੀਕ ਹੈ ਜੀ। ਤੇ YouTube ਦਾ ਚੈਨਲ ਆਪਣਾ ਹੈਗਾ ਪੀ ਬੀ ਜ਼ੀਰੋ ਅੱਠ ਡੇਲੀ ਬਲੌਗ ਚੈਨਲ, ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। Thank you, ਧੰਨਵਾਦ ਜੀ।